ਲਓ ਜੀ, ਦੇਖੋ ਮਿੱਤਰੋ, ਮੂਸਾ ਪਿੰਡ, ਮੂਸੇ ਪਿੰਡ ਅਸੀਂ ਪਹੁੰਚ ਚੁੱਕੇ ਹਾਂ ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਮੂਸਾ ਪਿੰਡ, ਹਨਾ। ਦੇਖੋ ਕਿੰਨੀ ਸਫਾਈ ਆ ਸਿੱਧੂ ਬਾਈ ਦੇ ਪਿੰਡ, ਕਿਉਂਕਿ ਸਿੱਧੂ ਬਾਈ ਦੇ ਮਾਤਾ ਜੀ ਹੀ ਸਰਪੰਚ ਨੇ। ਦੇਖੋ, ਇਹ ਸਿੱਧੂ ਬਾਈ ਦਾ ਪਿੰਡ ਹੈ ਜੀ ਮੂਸਾ। ਜੱਟਾ ਤੇਰੇ ਨਾਲ ਕੋਲੈਬ ਕਰਨੀ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਜਾ, ਇੱਧਰ ਨੂੰ। ਦੇਖੋ, ਇਹ ਬਾਈ ਦਾ ਪਿੰਡ ਆ, ਬਜ਼ੁਰਗ ਬੈਠੇ ਨੇ। ਦੇਖੋ ਜੀ, ਅੱਜ ਦਿਖਾ ਰਹੇ ਹਾਂ ਤੁਹਾਨੂੰ ਮੂਸਾ ਪਿੰਡ। ਆ ਜਿੰਨੇ ਵੀ ਤੁਹਾਨੂੰ ਮੋਟਰਸਾਈਕਲਾਂ ਦੇ ਮੁੰਡੇ ਦਿਖਣਗੇ ਨਾ, ਇਹ ਸਾਰੇ ਸਿੱਧੂ ਬਾਈ ਦੇ ਘਰ ਤੱਕ ਜਾ ਕੇ ਪਹਿਲਾਂ ਜਾਂਦੇ ਨੇ ਹਵੇਲੀ, ਫਿਰ ਜਾਂਦੇ ਨੇ ਸਿੱਧੂ ਬਾਈ ਦੀ ਯਾਦਗਾਰ ਤੇ, ਤੇ ਉਸ ਤੋਂ ਬਾਅਦ ਫਿਰ ਆਉਂਦੇ ਨੇ ਸਿੱਧੂ ਬਾਈ ਦੇ ਪੁਰਾਣੇ ਘਰ 'ਚ, ਪੁਰਾਣਾ ਘਰ ਦੇਖਣ। ਇੱਥੇ ਦੇ ਬੱਚੇ ਨੇ, ਉਹ ਵੀ ਸਿੱਧੂ ਬਾਈ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਨੇ। ਉੱਥੇ ਹਵੇਲੀ ਦੇ ਅੱਗੇ ਜਿੰਨੇ ਬੱਚੇ ਆਪਾਂ ਨੂੰ ਮਿਲੇ ਆ ਹਨਾ, ਸਾਰੇ ਸਿੱਧੂ ਬਾਈ ਦੀਆਂ ਟੀ-ਸ਼ਰਟਾਂ, ਕੋਈ ਟੀ-ਸ਼ਰਟਾਂ ਵੇਚ ਰਿਹਾ, ਸਟਿੱਕਰ ਵੇਚ ਰਿਹਾ। ਵੀ ਬਹੁਤ ਵਧੀਆ ਲੱਗਿਆ ਕਿ ਸਿੱਧੂ ਬਾਈ ਦੇ ਬਿਲਕੁਲ ਹਵੇਲੀ ਦੇ ਅੱਗੇ ਹਨਾ, ਵੀ ਉੱਥੇ ਰੋਜ਼ਗਾਰ ਵੀ ਮਿਲਿਆ ਹੋਇਆ ਲੋਕਾਂ ਨੂੰ। ਤੇ ਦੂਜੀ ਗੱਲ ਵੱਡੀ ਇਹ ਹੈ ਕਿ ਜਿੰਨੇ ਵੀ ਹੈਗੇ ਆ ਉੱਥੇ, ਦੇਖੋ ਦਿੱਲੀ ਦਾ ਨੰਬਰ ਆ, ਇਹ ਬਾਈ ਸਿੱਧੂ ਬਾਈ ਦੇ ਘਰ ਤੋਂ ਹੀ ਆਏ ਨੇ। ਤੇ ਜਿੰਨੇ ਵੀ ਉੱਥੇ ਦੁਕਾਨਾਂ ਲੱਗੀ ਵੀਆਂ, ਰੇਹੜੀਆਂ ਲੱਗੀ ਵੀਆਂ ਹਨਾ, ਸਾਰੇ ਸਿੱਧੂ ਬਾਈ ਦੇ ਪਿੰਡ ਦੇ ਹੀ ਲੋਕ ਨੇ ਜਿਹੜੇ ਉੱਥੇ ਸਮਾਨ ਵੇਚ ਰਹੇ ਨੇ। ਦੇਖੋ, ਇਹ ਰਸਤਾ ਸ਼ਾਰਟ ਵੀ ਆ, ਪਰ ਅਸੀਂ ਤੁਹਾਨੂੰ ਉੱਪਰੋਂ ਦਿਖਾ ਰਹੇ ਹਾਂ ਵੀ ਸਿੱਧੂ ਬਾਈ ਦਾ ਪਿੰਡ ਆ ਹਨਾ, ਵੀ ਸੋਹਣਾ ਪਿੰਡ ਆ, ਸਾਫ ਸੁਥਰਾ, ਦੇਖ ਸਕਦੇ ਹੋ। ਕਦੇ ਸਿੱਧੂ ਬਾਈ ਇਹਨਾਂ ਪਿੰਡਾਂ ਦੇ ਵਿੱਚ, ਇਸ ਪਿੰਡ ਦੇ ਵਿੱਚ,
ਇਹਨਾਂ ਗਲੀਆਂ ਦੇ ਵਿੱਚ,
ਇਹਨਾਂ ਗਲੀਆਂ ਦੇ ਵਿੱਚ ਘੁੰਮਦਾ ਹੁੰਦਾ ਸੀ ਤੇ ਅੱਜ ਸਾਡੇ ਵਿਚਕਾਰ ਨਹੀਂ, ਪਰ ਹਮੇਸ਼ਾ ਦਿਲਾਂ ਦੇ ਵਿੱਚ ਰਹੇਗਾ, ਅਮਰ ਰਹੇਗਾ ਸਿੱਧੂ ਬਾਈ। ਆਹ ਦੇਖੋ, ਸਿੱਧੂ ਬਾਈ ਦੀ ਕੰਧਾਂ ਦੇ ਉੱਤੇ ਫੋਟੋਆਂ ਲੱਗੀਆਂ ਹੋਈਆਂ। ਇਸ ਪਿੰਡ ਦਾ ਬੱਚਾ ਬੱਚਾ ਵੀ ਇਹੀ ਬੋਲਦਾ ਕਿ ਅਸੀਂ ਸਿੱਧੂ ਹਾਂ, ਮੂਸੇ ਪਿੰਡ ਦੇ ਹਾਂ, ਉਸ ਪਿੰਡ ਦੇ ਹਾਂ ਜਿੱਥੋਂ ਸਿੱਧੂ ਉੱਠਿਆ। ਦੇਖੋ, ਬੱਚੇ ਨੇ ਟੀ-ਸ਼ਰਟ ਪਾਈ ਹੋਈ ਹੈ ਸਿੱਧੂ ਬਾਈ ਦੀ। ਵੀ ਜਿੰਨੇ ਵੀ ਬੱਚੇ ਆ ਹਨਾ, ਸਾਰਿਆਂ ਨੇ ਹੀ ਟੀ-ਸ਼ਰਟਾਂ ਪਾਈਆਂ ਹੋਈਆਂ ਸਿੱਧੂ ਬਾਈ ਦੀਆਂ, ਕਿਉਂਕਿ ਇੱਕ ਕਹਿੰਦੇ ਆ ਨਾ ਵੀ ਆਪਣਾ ਹੀਰੋ ਆ, ਹੀਰੋ ਆ ਬਾਈ।
ਦੇਖੋ ਜੀ, ਇਹ ਆ ਪਿੰਡ ਮੂਸਾ।
ਇਹੀ ਗਲੀ ਆ ਨਾ?
ਇਹੀ ਲੱਗਦੀ ਆ।
ਦੇਖੀ।
ਹੂੰ, ਇਹੀ ਆ।
ਇਹੀ ਆ।
ਹੂੰ। ਦੇਖੋ ਜੀ, ਇੱਥੇ ਦੇ ਲੋਕ ਨੇ ਹਨਾ ਵੀ ਦੇਖੋ ਪੁਰਾਣੇ ਉਹ ਜਿਵੇਂ ਹਨਾ ਹੁੰਦੇ ਸੀ ਖੋਤੇ ਵਗੈਰਾ ਲੈ ਕੇ ਉਹ ਕਰਦੇ ਹੁੰਦੇ ਸੀਗੇ ਰੇਹੜੀਆਂ ਦੇ। ਉਹ ਸਿੱਧੂ ਬਾਈ ਦਾ ਘਰ। ਲਓ ਜੀ, ਉਹ ਪਿੰਡ ਆ ਬਾਈ ਦਾ, ਸਿੱਧੂ ਬਾਈ ਦਾ ਪੁਰਾਣਾ ਘਰ। ਤੇ ਆਹ ਛੱਪੜ ਆ ਜੀ, ਛੱਪੜ ਦੇ ਵਿੱਚ ਸਿੱਧੂ ਬਾਈ ਕਹਿੰਦੇ ਇੱਕ ਵਾਰ ਛੋਟੇ ਹੁੰਦੇ ਡਿੱਗ ਗਿਆ ਸੀਗਾ। ਤੇ ਆ ਪਿੰਡ 'ਚ ਮੁੰਡੇ ਬੈਠੇ ਆ, ਇਹ ਬੋਹੜ ਆ ਉਹ ਜਿੱਥੇ ਸਿੱਧੂ ਬਾਈ। ਇਹ ਹੈ ਵੀਰੇ ਘਰ ਪੁਰਾਣਾ?
ਹਾਂ ਬਾਈ।
ਅੱਛਾ ਜੀ। ਲਓ ਜੀ, ਇਹ ਘਰ ਆ ਬਾਈ ਜੀ ਸਿੱਧੂ ਬਾਈ ਦਾ ਪੁਰਾਣਾ। ਦੇਖੋ ਲਿਖਿਆ ਹੋਇਆ ਚਰਨ ਕੌਰ ਸਰਪੰਚ ਤੇ ਸਿੱਧੂ ਬਾਈ ਦੀਆਂ। ਬੈਕ ਕਰਿਓ ਥੋੜਾ, ਥੋੜੀ ਬੈਕ। ਦੇਖੋ ਸਿੱਧੂ ਬਾਈ ਦੀ ਉਹ ਲੱਗੀ ਹੋਈ ਹੈ, ਫੋਟੋ ਲੱਗੀ ਹੋਈ ਹੈ। ਇੱਥੇ ਸਿੱਧੂ ਬਾਈ ਨੇ ਬਚਪਨ ਬਿਤਾਇਆ।
ਪਿੱਛੇ ਅੰਦਰ ਜਾ ਸਕਦੇ, ਅੰਦਰੋਂ ਦੇਖ ਸਕਦੇ ਪਿੱਛੇ।
ਚਲੋ ਫਿਰ ਲਓ ਮਿੱਤਰੋ, ਇਹ ਆ ਸਿੱਧੂ ਬਾਈ ਦਾ ਪੁਰਾਣਾ ਘਰ ਜਿੱਥੇ ਸਿੱਧੂ ਬਾਈ ਦਾ ਬਚਪਨ ਬੀਤਿਆ ਹਨਾ। ਇਹਨਾਂ ਗਲੀਆਂ ਦੇ ਵਿੱਚ ਸਿੱਧੂ ਬਾਈ ਛੋਟਾ ਹੁੰਦਾ ਖੇਡਿਆ ਸੀ, ਬਚਪਨ ਬੀਤਿਆ ਬਾਈ ਦਾ। ਤੇ ਅੱਜ ਸਿੱਧੂ ਵਿੱਚ ਵੀਰਾ ਸਾਡੇ ਵਿਚਕਾਰ ਨਹੀਂ, ਉੱਧਰੋਂ ਹੀ ਕੱਢ ਲੈਂਦੇ। ਦੇਖੋ ਇਹ ਛੱਪੜ ਆ, ਇਹ ਬੋਹੜ ਆ ਜਿੱਥੇ ਸਿੱਧੂ ਬਾਈ ਹਮੇਸ਼ਾ ਬੈਠਦਾ ਸੀ। ਇੱਕ ਉਹ ਬੋਹੜ ਆ, ਉਹ ਬਜ਼ੁਰਗ ਬੈਠੇ ਨੇ, ਉਹ ਬਜ਼ੁਰਗਾਂ ਕੋਲ ਸਿੱਧੂ ਬਾਈ ਬੈਠਦਾ ਹੁੰਦਾ ਸੀ। ਦੱਸਣ 'ਚ ਇਹ ਵੀ ਆਉਂਦਾ ਵੀ ਇਹ ਸਿੱਧੂ ਬਾਈ ਜਿਹੜਾ ਆਹ ਮੰਜੀ ਹੁੰਦੀ ਹੈ ਬੋਹੜ ਦੇ ਥੱਲੇ, ਇੱਥੇ ਬਾਈ ਆ ਕੇ ਹੁੰਦਾ ਸੀਗਾ, ਬੈਠਦਾ ਹੁੰਦਾ ਸੀ ਬਜ਼ੁਰਗਾਂ ਕੋਲ। ਚਲੋ ਸਿੱਧਾ ਚਲੋ, ਦੇਖ ਸਕਦੇ ਹੋ ਇਹ ਹੈ ਜੀ ਸਿੱਧੂ ਬਾਈ ਦੇ ਪਿੰਡ ਦੀਆਂ ਗਲੀਆਂ ਜਿੱਥੇ ਸਿੱਧੂ ਬਾਈ ਹਮੇਸ਼ਾ ਨਿਕਲਦਾ ਹੁੰਦਾ ਸੀ ਮੋਟਰਸਾਈਕਲ, ਗੱਡੀਆਂ ਤੇ, ਕਾਰਾਂ ਤੇ, ਸਿਕਿਉਰਿਟੀ ਦੇ ਨਾਲ, ਬਿਨਾਂ ਸਿਕਿਉਰਿਟੀ ਤੋਂ ਵੀ ਹੁੰਦਾ ਸੀ। ਤੇ ਇਹ ਪੁਰਾਣੇ ਘਰ ਨੇ ਸਿੱਧੂ ਬਾਈ ਦੇ ਪਿੰਡ ਦੇ, ਜਿਵੇਂ ਪਹਿਲਾਂ ਪੁਰਾਣੇ ਹਵੇਲੀਆਂ ਹੁੰਦੀਆਂ ਸੀ, ਘਰ ਹੁੰਦੇ ਸੀ। ਛੋਟੇ ਛੋਟੇ ਕੁੱਤੇ। ਚੱਲ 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 ਚੱਲ।
ਇਹ ਹੈ ਜੀ ਮੂਸਾ ਪਿੰਡ। ਦੇਖੋ ਇੱਧਰ ਵੀ ਉਹ ਬੰਨੇ ਹੋਏ ਆ ਨਿੰਮ ਵਗੈਰਾ, ਜਿਵੇਂ ਸਿੱਧੂ ਬਾਈ ਦਾ ਪਰਿਵਾਰ ਹੁੰਦਾ ਹਨਾ। ਇਹ ਗਲੀ ਆ ਸਿੱਧੂ ਬਾਈ ਦੀ। ਗਲੀ ਐਂਟਰ ਹੁੰਦੇ ਹੀ ਦੇਖੋ ਨਿੰਮ ਬੰਨੀ ਹੋਈ ਆ, ਕਿਉਂਕਿ ਜਦੋਂ ਵੀ ਛੋਟਾ ਬੱਚਾ ਹੁੰਦਾ, ਇਹ ਗੁਰੂ ਘਰ ਆ ਮੂਸਾ ਪਿੰਡ ਦਾ। ਕਹਿੰਦੇ ਜਦੋਂ ਬੱਚਾ ਹੁੰਦਾ ਛੋਟਾ ਹਨਾ, ਤਾਂ ਨਿੰਮ ਟੰਗਦੇ ਟੰਗਦੇ ਆਂਦਾ, ਜਿੱਥੇ ਸਿੱਧੂ ਬਾਈ ਦਾ ਘਰ ਸਟਾਰਟ ਹੁੰਦਾ, ਗਲੀ ਸਟਾਰਟ ਹੁੰਦੀ ਆ, ਉੱਥੇ ਨਿੰਮ ਟੰਗਿਆ ਹੋਇਆ ਸੀਗਾ। ਦੇਖੋ ਜੀ, ਅਸੀਂ ਉੱਪਰੋਂ ਆਏ ਸੀ, ਇਹ ਦੂਸਰਾ ਰਸਤਾ। ਬਹੁਤ ਵੱਡਾ ਪਿੰਡ ਆ, ਕਾਫੀ ਜ਼ਿਆਦਾ ਵੱਡਾ ਪਿੰਡ ਆ ਇਹ। ਆਹ ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਆ ਦੇਖੋ ਜਿੰਨੀਆਂ ਗੱਡੀਆਂ ਆ ਰਹੀਆਂ। ਦੇਖੋ ਇਹ ਮੁੰਡਾ ਗੱਡੀ ਚਲਾ ਰਿਹਾ। ਇਹ ਉੱਥੇ ਸੀ ਪਹਿਲਾਂ ਹਵੇਲੀ 'ਚ, ਹੁਣ ਇੱਕ ਵਾਰ ਇੱਧਰ ਆ ਕੇ ਜਾਣਾ ਹੀ ਜਾਣਾ। ਕੋਈ ਵੀ ਆ ਗਿਆ, ਜਿਵੇਂ ਬਾਈਕ ਤੇ ਆ ਰਿਹਾ ਹਨਾ, ਮੋਟਰਸਾਈਕਲ ਤੇ ਆ ਰਿਹਾ, ਗੱਡੀ ਤੇ ਆ ਰਿਹਾ, ਇੱਕ ਵਾਰ ਉਹਨਾਂ ਨੇ ਇੱਧਰ ਨੂੰ ਆਉਣਾ ਹੀ ਆਉਣਾ, ਗੇੜਾ ਲਾ ਕੇ ਜਾਣਾ ਹੀ ਜਾਣਾ ਸਿੱਧੂ ਬਾਈ ਦੇ ਘਰ ਵੱਲ। ਚਾਹੇ ਘਰੇ ਕੋਈ ਮਿਲੇ ਨਾ ਮਿਲੇ, ਪਰ ਦੇਖ ਕੇ ਗੇਟ ਜਾਣਾ ਹੀ ਜਾਣਾ ਕਿ ਇਹ ਪਿੰਡ ਸੀ, ਇਹ ਘਰ ਸੀ ਬਾਈ ਦਾ। ਦੇਖੋ ਆ ਬਜ਼ੁਰਗ ਬੈਠੇ ਨੇ ਸਾਰੇ ਮੂਸੇ ਪਿੰਡ ਦੇ। ਦੇਖੋ ਆ ਜਿੰਨੇ ਵੀ ਲੋਕ ਆ, ਵੀ ਮੇਲਾ ਹੀ ਲੱਗਿਆ ਰਹਿੰਦਾ ਸਿੱਧੂ ਪਿੰਡ ਦੇ ਵਿੱਚ, ਮੂਸਾ ਪਿੰਡ ਦੇ ਵਿੱਚ। ਦੇਖੋ ਜੀ, ਇਹ ਕਮਾਈ ਕੀਤੀ ਹੋਈ ਹੈ ਸਿੱਧੂ ਭਰਾ ਨੇ, ਸਿੱਧੂ ਬਾਈ ਨੇ, ਜੋ ਅੱਜ ਦਿਖ ਰਹੀ ਹੈ ਕਿ ਨਾਮ ਕਮਾਇਆ। ਸਿੰਗਰ ਤਾਂ ਬਥੇਰੇ ਆਏ ਗਏ, ਪਰ ਜੋ ਰੁਤਬਾ ਸਿੱਧੂ ਬਾਈ ਨੇ ਹਾਸਲ ਕੀਤਾ, ਉਹ ਮੈਨੂੰ ਤਾਂ ਨਹੀਂ ਲੱਗਦਾ ਆਉਣ ਵਾਲੇ ਕਈ ਜਨਮਾਂ ਤੱਕ, ਕਈ ਪੀੜ੍ਹੀਆਂ ਤੱਕ ਇਹ ਰੁਤਬਾ ਹਾਸਲ ਕਰ ਲੂਗਾ। ਕਹਿੰਦਾ ਨਹੀਂ ਸਿੱਧੂ ਬਾਈ, ਇੱਥੋਂ ਕਰ ਰੁਤਬਾ ਤੂੰ ਚੈੱਕ ਸੋਹਣੀਏ ਮੂਸੇ ਵਾਲੇ ਜੱਟ ਦਾ। ਤਾਂ ਮੂਸੇ ਵਾਲੇ ਜੱਟ ਦਾ ਰੁਤਬਾ ਤਾਂ ਇੱਥੋਂ ਪਤਾ ਲੱਗਦਾ ਬਾਈ ਜੀ ਕਿ ਵਾਕਈ ਸਿੱਧੂ ਬਾਈ ਨੇ ਨਾਮ ਕਮਾਇਆ। ਤੇ ਉਹ ਬਾਈ ਦੀ ਹਵੇਲੀ ਹੈ, ਇਹ ਹਵੇਲੀ ਹੈ, ਤੇ ਨਾਲ ਸਿੱਧੂ ਬਾਈ ਦੇ ਆਂਢ ਗੁਆਂਢ 'ਚ ਵੀ ਰਹਿੰਦੇ ਨੇ ਲੋਕ। ਇਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਤੇ ਆਹ ਹਵੇਲੀ ਹੈ। ਦੇਖੋ ਇਕੱਠ, ਹਰ ਰੋਜ਼ ਇੰਨਾ ਇਕੱਠ ਇੱਥੇ ਲਗਾਤਾਰ ਮਿਲਦਾ ਦੇਖਣ ਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਸਭ ਤੱਕ ਪਹੁੰਚ ਸਕੇ। ਮੂਸਾ ਪਿੰਡ ਤੁਹਾਨੂੰ ਦਿਖਾਇਆ ਤੇ ਹਵੇਲੀ ਦੀ ਜਿਹੜੀ ਬਿਲਕੁਲ ਸਾਹਮਣੇ ਵਾਲੀ ਸੜਕ ਆ, ਦੇਖੋ ਇਹ ਜਾ ਰਹੀ ਹੈ, ਚੌਰਾਹਾ ਆਊਗਾ ਸਿੱਧੂ ਬਾਈ ਦੇ ਘਰ ਵੱਲ ਦੀ ਤੇ ਸਿੱਧੂ ਬਾਈ ਦੇ ਯਾਦਗਾਰ ਵੱਲ ਦੀ। ਦੇਖੋ ਆਹ ਜਿੰਨੀਆਂ ਵੀ ਗੱਡੀਆਂ ਸਾਰੀਆਂ ਤੁਹਾਨੂੰ ਬਾਹਰਲੀਆਂ ਹੀ ਮਿਲਣਗੀਆਂ। ਦੇਖੋ ਮੂਸੇ ਵਾਲੇ ਬਾਈ ਦਾ ਲੋਗੋ ਲੱਗਿਆ ਹੋਇਆ, ਸਟਿੱਕਰ ਲੱਗਿਆ ਹੋਇਆ ਗੱਡੀਆਂ ਤੇ। ਇਹ ਸਾਰੀਆਂ ਗੱਡੀਆਂ ਸਿੱਧੂ ਬਾਈ ਦੇ ਘਰ ਵੱਲ ਦੀ ਗਈਆਂ, ਹੁਣ ਯਾਦਗਾਰ ਵੱਲ ਜਾਣਗੀਆਂ। ਸਾਹਮਣੇ ਸੜਕ ਜਾ ਰਹੀ ਹੈ ਜੀ ਸਿੱਧੂ ਬਾਈ ਦੇ ਯਾਦਗਾਰ ਵੱਲ, ਸਾਹਮਣੇ ਬਿਲਕੁਲ। ਹਵੇਲੀ ਤੋਂ ਸਿੱਧੀ ਸੜਕ ਯਾਦਗਾਰ ਵੱਲ, ਯਾਦਗਾਰ ਤੋਂ ਸਿੱਧੀ ਸੜਕ ਹਵੇਲੀ ਵੱਲ ਜਾਂਦੀ ਹੈ। ਇਹ ਚੌਰਾਹਾ ਮੂਸੇ ਪਿੰਡ ਦਾ। ਦੇਖੋ, ਬੜੇ ਖੁਸ਼ ਨਸੀਬ ਨੇ ਲੋਕ ਇਹ ਜਿਹੜੇ ਇੱਥੇ ਹਮੇਸ਼ਾ ਰਹਿੰਦੇ ਨੇ। ਲੋਕ ਦੂਰੋਂ ਦੂਰੋਂ ਆਉਂਦੇ ਨੇ। ਉਹ ਸਾਹਮਣੇ ਆ ਬਾਈ ਦੀ ਯਾਦਗਾਰ, ਉਹ ਦੇਖੋ ਕੰਮ ਚੱਲ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ ਜੀ।